ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਪੰਜਾਬੀ ਲਿਖਾਰੀ ਸਭਾ ਦੀ ਹਰਿਆਵਲ ਸੱਥ ਤੋਂ ਜੀ। ਤੇ ਅੱਜ ਪਹੁੰਚੇ ਆਂ ਅਗਲੀ ਲੜੀ ਤੋਰਦੇ ਹੋਏ ਮੋਗਾ ਜ਼ਿਲ੍ਹਾ ਦੇ ਪਿੰਡ ਕੋਟ ਸਦਰ ਖਾਂ 'ਚ। ਜਿੱਥੇ ਸਾਡੇ ਮਿੱਤਰ ਨੇ ਜੀ ਸਰਬਜੀਤ ਸਿੰਘ ਸਿੱਧੂ। ਸਾਨੂੰ ਉਹਨਾਂ ਨੇ ਬਹੇੜਿਆਂ ਦੇ ਬੂਟਿਆਂ ਬਾਰੇ ਕਿਹਾ ਸੀਗਾ ਕਿ ਮੇਰੇ ਪਿੰਡ ਬਹੇੜਿਆਂ ਦੇ ਬੂਟੇ ਹੈ ਨੇ ਖੇਤ ਵਿੱਚ। ਤੇ ਅਸੀਂ ਅੱਜ ਬੇਸ਼ੱਕ ਮੀਂਹ ਪੈ ਰਿਹਾ ਦੇਖੋ, ਤੇ ਪਰ ਅਸੀਂ ਆਪਣੀ ਮਿਹਨਤ ਨਹੀਂ ਛੱਡੀ। ਤੇ ਆਹ ਸਾਹਮਣੇ ਜੋ ਲੱਗਾ ਬਹੇੜਿਆਂ ਦਾ ਬੂਟਾ ਹੈ ਜੀ, ਬਹੁਤ ਫਲ ਲੱਗਾ ਹੋਇਆ ਇਹਨੂੰ, ਬਹੁਤ ਸੋਹਣੇ ਫਲ ਨਾਲ ਐਨ ਭਰਿਆ ਪਿਆ ਜੀ। ਤੇ ਜਿਹੜੇ ਬੂਟੇ ਅਸੀਂ ਭਰ ਕੇ ਰੱਖੇ ਨੇ 50 ਦੇ ਕਰੀਬ, ਮੀਂਹ ਹੋਣ ਕਰਕੇ ਅਸੀਂ ਫਿਰ ਅੱਜ ਘੱਟ ਭਰ ਸਕੇ ਹਾਂ। ਤੇ ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਅਸੀਂ ਇੱਥੋਂ ਖਾ ਕੇ ਬੂਟੇ ਇੱਕ ਸਾਈਡ ਤੇ ਰੱਖ ਲਏ ਨੇ, ਜਿਹੜੇ ਕਿ ਅਗਲੇ 2 ਦਿਨਾਂ ਤੱਕ, 3 ਦਿਨਾਂ ਤੱਕ ਅਸੀਂ ਵਾਪਸ ਹਰਿਆਵਲ ਸੱਥ ਵਿੱਚ ਲੈ ਜਾਵਾਂਗੇ। ਤੇ ਆਹ ਦੇਖੋ ਜੀ, ਸਾਡੇ ਕੋਲ ਅੱਜ 50 ਦੇ ਕਰੀਬ ਬੂਟੇ ਜਿਹੜੇ ਅਸੀਂ ਬਹੇੜਿਆਂ ਦੇ ਭਰ ਕੇ ਰੱਖ ਲਏ ਨੇ ਜੀ। ਤੇ ਮੈਂ ਤੁਹਾਨੂੰ ਮਿਲਾਉਣਾ ਆਪਣੇ ਮਿੱਤਰ ਸਰਬਜੀਤ ਸਿੰਘ ਸਿੱਧੂ ਨਾਲ। ਸਿੱਧੂ ਸਾਹਿਬ, ਹਾਂਜੀ, ਧੰਨਵਾਦ ਜੀ ਸਭ ਤੋਂ ਪਹਿਲਾਂ ਤੁਹਾਡਾ।
ਤੁਹਾਡਾ ਧੰਨਵਾਦ ਜੀ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ, ਚੰਗੀ ਗੱਲ ਆ। ਮੈਂ ਤੁਹਾਡੇ ਜਰੀਏ ਪੰਜਾਬ ਦੇ ਜਿਹੜੇ ਸਾਡੇ ਨੌਜਵਾਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਆਪਾਂ ਸਾਰਿਆਂ ਨੂੰ, ਪਿੰਡਾਂ ਦੇ ਵਿੱਚ ਨੌਜਵਾਨ ਮੁੰਡੇ ਬਹੁਤ ਆ, ਇਹ ਉਪਰਾਲਾ ਕਰਨਾ ਚਾਹੀਦਾ, ਬੂਟੇ ਲਾਉਣੇ ਚਾਹੀਦੇ ਆ। ਕਿ ਆਪਣੇ ਇੱਕ ਇੱਕ ਬੂਟਾ ਲਾਉਣ ਨਾਲ ਆਪਣੇ ਪੰਜਾਬ ਦਾ ਵਾਤਾਵਰਨ, ਪੰਜਾਬ ਦੀ ਸ਼ਾਨ ਆਨ ਬਣੀ ਰਹੂਗੀ, ਕਿਉਂਕਿ ਜ਼ਿਆਦਾ ਦਰਖਤ ਹੋਣ ਤੇ ਆਪਾਂ ਨੂੰ ਸੁੱਖ ਆ। ਕਿਉਂਕਿ ਇੱਕ ਇਹ ਨਾਲ ਬੇਨਤੀ, ਇੱਕ ਬੋਹੜ ਪਿੱਪਲ ਜਿਹੜੇ ਉਹ ਵੀ ਜ਼ਰੂਰੀ ਲਾਉਣੇ ਬੇਨਤੀ। ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਸਿੱਧੂ ਸਾਹਿਬ। ਨਾਲ ਮੇਰੇ ਜਗਰਾਜ ਜੀ ਆਏ ਨੇ ਅੱਜ। ਅੱਜ ਪਿੰਡ ਤੋਂ ਮੇਰੇ ਹੋਰ ਸਾਥੀ ਕੰਮ ਵਾਲੇ ਸੀਗੇ ਅੱਜ, ਤੇ ਮੈਂ ਜਗਰਾਜ ਜੀ ਨੂੰ ਨਾਲ ਲੈ ਕੇ ਆਇਆ। ਤੇ ਅਸੀਂ ਅੱਜ ਤਿੰਨਾਂ ਵੀਰਾਂ ਨੇ 50 ਦੇ ਕਰੀਬ ਬੂਟੇ ਅੱਜ ਕਰ ਲਏ ਨੇ ਕਾਬੂ ਜੀ। ਤੇ ਅਗਲੀ ਨਵੀਂ ਵੀਡੀਓ ਨਾਲ, ਅਗਲੇ ਨਵੇਂ ਬੂਟਿਆਂ ਨਾਲ ਫਿਰ ਮਿਲਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ ਜੀ।